ਅੱਜ Jalandhar ਦੇ ਵਿੱਚ ਵੀ ਸਿੱਖ ਜਥੇਬੰਦੀਆਂ ਦੇ ਵੱਲੋਂ ਇਸ ਫਿਲਮ ਦਾ ਵਿਰੋਧ ਕੀਤਾ ਗਿਆ ਅਤੇ ਥੀਏਟਰ ਦੇ ਵਿੱਚ ਪਹੁੰਚ ਕੇ ਇਸ ਫਿਲਮ ਨੂੰ ਬੰਦ ਕਰਵਾਇਆ ਗਿਆ। ਸਾਡੇ ਨਾਲ ਸਿੱਖ ਜਥੇਬੰਦੀਆਂ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਇਸ ਫਿਲਮ ਦਾ ਵਿਰੋਧ ਕੀ ਹੈ ਤੇ ਹਰ ਪੱਖ ਦੇ ਉੱਤੇ ਅੱਜ ਗੱਲ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰਾਂਗੇ।
ਹੈ ਤਾਂ ਨਾਟਕ ਚੇਟਕ ਹੀ ਹੈ। ਜਦ ਨਾਟਕ ਚੇਟਕ ਦੀ ਗੁਰੂ ਮਹਾਰਾਜ ਦੇ ਵੇਲੇ ਤੋਂ ਹੀ ਸਿੱਖਾਂ ਨੂੰ ਪ੍ਰਵਾਨਗੀ ਨਹੀਂ ਦਿੱਤੀ, ਜਨਮ ਸਾਖੀ ਲਿਖਾਈ ਗਈ, ਸਾਖੀ ਦਾ ਵਿਧਾਨ ਹੈ, ਝਾਕੀ ਦਾ ਵਿਧਾਨ ਨਹੀਂ ਹੈ, ਤਾਂ ਫਿਰ ਕਿਹੜੇ ਪ੍ਰਚਾਰ ਦੀਆਂ ਗੱਲਾਂ ਕਰ ਰਹੇ ਨੇ? ਅਸੀਂ ਕਿਹੜਾ ਇੱਕ ਨਵਾਂ ਪ੍ਰੋਸੈਸ ਜਾਂ ਕਿਹੜਾ ਇੱਕ ਨਵਾਂ ਮੀਡੀਅਮ ਸਿਰਜਣ ਦੀ ਅਸੀਂ ਗੱਲਾਂ ਕਰ ਰਹੇ ਨੇ? ਇਹ ਕੋਈ ਪ੍ਰਚਾਰ ਨਹੀਂ ਹੈ। ਸਿਰਫ ਤੇ ਸਿਰਫ ਇੱਕ ਵੱਡਾ ਜਿਹੜੇ ਪੂੰਜੀਪਤੀਆਂ ਨੇ, ਉਹਨਾਂ ਨੂੰ ਇੱਕ ਗੱਲ ਸਮਝ ਦੇ ਵਿੱਚ ਲੱਗ ਗਈ ਹੈ ਕਿ ਸਿੱਖਾਂ ਦੇ ਇਹਨਾਂ ਸਿਧਾਂਤਾਂ ਨੂੰ ਦਿਖਾ ਕੇ ਜਾਂ ਇਹਨਾਂ ਨੂੰ ਫਿਲਮਾ ਕੇ ਇੱਕ ਵਧੀਆ ਪੈਸਾ ਕਮਾਇਆ ਜਾ ਸਕਦਾ ਹੈ। ਇਸ ਕਰਕੇ ਉਹ ਸਿੱਖਾਂ ਦੀਆਂ ਭਾਵਨਾਵਾਂ ਨੂੰ ਜਿਹੜਾ ਹੈਗਾ ਆਹਤ ਕਰਕੇ, ਪਲੱਸ ਉਹਨਾਂ ਨੂੰ ਲੋਕਾਂ ਦੇ ਵਿੱਚ ਇਮੋਸ਼ਨਲ ਜਿਹੜੇ ਉਹਨਾਂ ਦੇ ਬੈਨੀਫਿਟਸ ਉਹਨਾਂ ਨੂੰ ਕੰਸੀਡਰ ਕਰਕੇ ਤਾਂ ਉਹ ਪੈਸੇ ਕਮਾ ਰਹੇ ਨੇ ਉਹਦੇ ਤੋਂ।
ਮਤਲਬ ਸਿੱਧੇ ਤੌਰ ਤੇ ਤੁਸੀਂ ਕਹਿ ਰਹੇ ਹੋ ਕਿ ਸਿੱਖਾਂ ਨੂੰ ਐਕਸਪਲੋਇਟ ਕੀਤਾ ਜਾ ਰਿਹਾ ਹੈ, ਐਕਸਪਲੋਇਟੇਸ਼ਨ ਕਰਕੇ ਉਹਨਾਂ ਦੇ ਕੋਲੋਂ ਪੈਸੇ ਜਿਹੜੇ ਕਮਾ ਰਹੇ ਜਿਹੜੇ ਲੋਕ ਫਿਲਮੀ ਧੰਦੇ ਦੇ ਨਾਲ ਜੁੜੇ ਹੋਏ ਨੇ।
ਬਿਲਕੁਲ ਕੀਤਾ ਜਾ ਰਿਹਾ। ਬਿਲਕੁਲ ਜੀ, ਬਿਲਕੁਲ। ਤੁਸੀਂ ਆਪ ਦੇਖੋ ਨਾ ਵੀ ਇਸ ਜਿਹੜੀ ਮੂਵੀ ਹੈ, ਇਹਦੇ ਵਿੱਚ ਪੈਸਾ ਕਿਹਦਾ ਲੱਗਿਆ ਹੋਇਆ? ਕਰਨ ਜੌਹਰ ਦੀ ਧਰਮਾ ਪ੍ਰੋਡਕਸ਼ਨ ਦਾ ਲੱਗਿਆ ਹੋਇਆ ਹੈ। ਗਿੱਪੀ ਗਰੇਵਾਲ ਤਾਂ ਜਿਹੜਾ ਐਜ਼ ਅਦਾਕਾਰ ਵਿੱਚ ਆ ਰਿਹਾ, ਗਿੱਪੀ ਗਰੇਵਾਲ ਦੀ ਜਿਹੜੀ ਪ੍ਰੋਡਕਸ਼ਨ, ਉਹਦਾ ਪੈਸਾ ਨਹੀਂ ਲੱਗਿਆ ਹੋਇਆ। ਇਸ ਤੋਂ ਬਿਨਾ ਹੋਰ ਵੀ ਪੰਜਾਬ ਦੇ ਜਿਹੜੇ ਨੇ ਆਪਣੇ ਪ੍ਰੋਡਕਸ਼ਨ ਹਾਊਸ, ਉਹਨਾਂ ਦਾ ਵੀ ਪੈਸਾ ਲੱਗਿਆ ਹੋਇਆ ਇਸ ਮੂਵੀ ਦੇ ਵਿੱਚ। ਤਾਂ ਉਹ ਜਦੋਂ ਹੁਣ ਵਿਰੋਧ ਦੇ ਵਿੱਚ ਆਏ ਆ, ਪਹਿਲਾਂ ਤਾਂ ਅੱਜ ਤੋਂ ਤੁਸੀਂ 4 ਦਿਨ 5 ਦਿਨ ਪਹਿਲਾਂ ਦੀ ਸਥਿਤੀ ਦੇਖੋ ਵੀ ਕੋਈ ਵੀ ਉਸ ਤਰੀਕੇ ਦੇ ਨਾਲ ਇਹਦੇ ਵਿਰੋਧ ਦੇ ਵਿੱਚ ਨਹੀਂ ਖੜ ਰਿਹਾ, ਕਿਉਂਕਿ ਵਿਰੋਧ ਨਹੀਂ ਹੋ ਰਿਹਾ ਸੀ। ਜਦੋਂ ਪੰਥ ਨੂੰ ਗੱਲ, ਜਦੋਂ ਸਿੱਖਾਂ ਨੂੰ ਗੱਲ ਸਮਝ ਵਿੱਚ ਲੱਗੀ ਕਿ ਨਹੀਂ, ਸਾਨੂੰ ਇਹਦਾ ਨਿੱਜੀ ਤੌਰ ਦੇ ਉੱਤੇ ਵਿਰੋਧ ਕਰਨਾ ਚਾਹੀਦਾ ਹੈ, ਕਿਉਂਕਿ ਇਹ ਜਿਹੜੀ ਸਿਧਾਂਤਕ ਹਮਲਾ ਆ, ਸਿੱਖਾਂ ਨੇ ਬਾਹਰ ਨਿਕਲ ਕੇ ਵਿਰੋਧ ਕਰਨਾ ਸ਼ੁਰੂ ਕੀਤਾ। ਤਾਂ ਉਹ ਲੋਕ ਜਿਹੜੇ ਹਜੇ ਤੱਕ ਬਿਲਕੁਲ ਵੀ ਵੱਡੇ ਪਰਦੇ ਦੇ ਉੱਤੇ ਕਿਤੇ ਵੀ ਕਿਸੇ ਨਿਊਜ਼ ਚੈਨਲ ਦੇ ਉੱਤੇ ਨਹੀਂ ਦੇਖੇ ਗਏ ਸੀਗੇ, ਔਰ ਉਹ ਲੋਕ ਸਾਹਮਣੇ ਆ ਕੇ ਕਹਿ ਰਹੇ ਨੇ ਕਿ ਇਹ ਜਿਹੜਾ ਹੈਗਾ ਤੁਹਾਨੂੰ ਫਿਲਮ ਦੇਖਣੀ ਚਾਹੀਦੀ। ਦੇਖਣੀ ਚਾਹੀਦਾ ਕੀ ਮਤਲਬ ਹੈ? ਜਿਹੜੀ ਜਾਂ ਚੀਜ਼ ਸਹੀ ਹੁੰਦੀ ਹੈ ਜਾਂ ਚੀਜ਼ ਗਲਤ ਹੁੰਦੀ ਹੈ, ਦੇਖ ਕੇ ਥੋੜੀ ਕੋਈ ਚੀਜ਼ ਪਤਾ ਲੱਗਦਾ ਵੀ ਉਹ ਗਲਤ ਹੁੰਦੀ ਹੈ। ਕੋਈ ਗਲਤ ਚੀਜ਼ ਹੈ, ਸਾਨੂੰ ਪਤਾ ਹੈ ਵੀ ਉਹ ਗਲਤ ਹੈ, ਸਿਧਾਂਤਕ ਰੂਪ ਦੇ ਵਿੱਚ ਫਿਲਮਾਉਣਾ, ਖਾਲਸੇ ਜੀ ਦੇ ਕਿਰਦਾਰ ਨੂੰ ਬਾਣਾ, ਇੱਕ ਪਤਿਤ ਦਾ ਧਾਰਨ ਕਰਨਾ ਗਲਤ ਹੈ ਤੇ ਗਲਤ ਹੈ। ਉਹਨੂੰ ਹੁਣ ਅਸੀਂ ਦੇਖ ਕੇ ਥੋੜੀ ਨਾ ਦੱਸਾਂਗੇ ਵੀ ਉਹ ਗਲਤ ਹੈ। ਤਾਂ ਇਹ ਤਾਂ ਜਿਹੜੀਆਂ ਨੇ ਕਹਿ ਲਓ ਕਿ ਇੱਕ ਸਿੱਖਾਂ ਨੂੰ ਚਿੜਾਉਣ ਦੀ ਨੀਤੀ ਦੇ ਨਾਲ ਨਾ, ਮਤਲਬ ਜਿਵੇਂ ਐਕਸਪੈਰੀਮੈਂਟ ਕੀਤਾ ਜਾਂਦਾ, ਉਹੋ ਜਿਹੀ ਭਾਵਨਾ ਹੈ ਇਹ।
ਲੋਕ ਤਾਂ ਇਹ ਕਹਿ ਰਹੇ ਨੇ, ਕਹਿੰਦੇ ਕਿ ਸਾਡੇ ਬੱਚੇ ਸਿੱਖੀ ਵੱਲ ਨੂੰ ਪ੍ਰੇਰਿਤ ਹੋ ਰਹੇ ਨੇ ਅਜਿਹੀਆਂ ਫਿਲਮਾਂ ਦੇਖ ਕੇ। ਲੋਕਾਂ ਦਾ ਇਹ ਪਰਸਪੈਕਟਿਵ ਹੈ, ਤੁਹਾਡਾ ਇਹਦੇ ਤੇ ਕੀ ਕਹਿਣਾ?
ਇਹ ਫਿਲਮਾਂ ਵੇਖ ਕੇ ਸਿੱਖੀ ਧਾਰਨ ਥੋੜੀ ਕਰਨਗੇ। ਸਿੱਖੀ ਧਾਰਨ ਕਰਨੀ ਹੈ ਸਵੇਰੇ ਸ਼ਾਮ ਗੁਰਦੁਆਰੇ ਜਾਣ, ਉੱਥੇ ਗੱਤਕੇ ਦੀਆਂ ਕਲਾਸਾਂ ਲੱਗਦੀਆਂ ਆ, ਉੱਥੇ ਵਿੱਦਿਆ ਪੜ੍ਹਾਈ ਜਾਂਦੀ ਹੈ, ਗੁਰਬਾਣੀ ਸਿੱਖਣ। ਜੇ ਫਿਲਮਾਂ ਵੇਖ ਕੇ ਸਾਡੇ ਬੱਚਿਆਂ ਨੇ ਸਿੱਖੀ ਧਾਰਨ ਕਰਨੀ ਹੈ ਤਾਂ ਇੱਧਰ ਦੀ ਫਿਲਮਾਂ ਤਾਂ ਬਹੁਤ ਬਣ ਸਕਦੀਆਂ ਨੇ, ਪਰ ਸਾਡਾ ਵਿਰੋਧ ਕਰਨ ਦਾ ਇੱਕੋ ਇੱਕ ਕਾਰਨ, ਸਭ ਤੋਂ ਵੱਡਾ ਕਾਰਨ ਹੈ ਜਿਹੜਾ ਬਾਣਾ ਨਾ ਬਾਣਾ ਜਾਂ ਸਾਡੇ ਸਿੱਖੀ ਕਕਾਰ ਨੇ, ਇਹ ਕੋਈ ਪਤਿਤ ਬੰਦਾ ਨਹੀਂ ਪਾ ਸਕਦਾ। ਜੇ ਕਿਸੇ ਨੇ ਸਿੱਖਿਆ ਲੈਣੀ ਹੈ ਉਹ ਸਵੇਰੇ ਸ਼ਾਮ ਗੁਰਦੁਆਰੇ ਜਾਵੇ। ਇਹ ਜਿਹੜੇ ਬੰਦੇ ਫਿਲਮ ਵੇਖਣ ਆਏ ਨੇ, 2 ਘੰਟੇ ਗੁਰਦੁਆਰੇ ਕਥਾ ਵਿਚਾਰ ਜਾਂ ਕੀਰਤਨ ਤੁਹਾਨੂੰ ਕਹਿ ਦਈਏ, ਕਿਸੇ ਨੇ ਨਹੀਂ ਸੁਣਨਾ। ਇੱਥੇ ਪੈਸੇ ਖਰਚ ਕੇ ਇੰਜੋਏ ਕਰਨ ਆਏ ਨੇ ਸਿਰਫ। ਇਹ ਇੱਕ ਇੰਜੋਏ ਦਾ ਮਾਧਿਅਮ ਹੈ, ਹੋਰ ਕੋਈ ਲੈਣਾ ਦੇਣਾ ਨਹੀਂ ਹੈਗਾ ਜੀ।
ਇੱਕ ਪਾਸੇ ਤੁਸੀਂ ਲੋਕ ਵਿਰੋਧ ਕਰ ਰਹੇ ਹੋ, ਹੋਰ ਸਿੱਖ ਜਥੇਬੰਦੀਆਂ ਵਿਰੋਧ ਪੰਜਾਬ ਭਰ 'ਚ ਕਰ ਰਹੀਆਂ ਨੇ, ਪਰ ਕੁਝ ਸਿੱਖ ਜਥੇਬੰਦੀਆਂ ਅਜਿਹੀਆਂ ਨੇ ਜਿਹੜੀਆਂ ਇਸ ਫਿਲਮ ਦੇ ਹੱਕ ਦੇ ਵਿੱਚ ਆਈਆਂ ਨੇ, ਤੇ ਕੀ ਉਹਨਾਂ ਦੇ ਨਾਲ ਰਲੇਵਾਂ ਕਿਉਂ ਨਹੀਂ ਹੋ ਸਕਿਆ? ਕੀ ਸੋਚ ਦਾ ਕੀ ਅੰਤਰ ਹੈ ਤੁਹਾਡੇ ਆਪਸ 'ਚ?
ਸਿਰਫ ਸੋਚ ਦਾ ਇਹੀ ਅੰਤਰ ਹੈ। ਵੇਖੋ, ਜਿਹੜੇ ਸਾਨੂੰ ਕਹਿੰਦੇ ਨੇ ਸਿਧਾਂਤਕ ਤੌਰ ਦੇ ਉੱਤੇ ਸਾਰੇ ਵਿਰੋਧ ਕਰ ਰਹੇ ਨੇ, ਇੱਕ ਦੋ ਜਥੇਬੰਦੀਆਂ ਨੂੰ ਛੱਡ ਕੇ, ਪਤਾ ਨਹੀਂ ਉਹਨਾਂ ਦੀ ਆਪਣੀ ਪਰਸਨਲ ਮਨਸ਼ਾ ਕੋਈ ਹੋ ਸਕਦੀ ਹੈ, ਸਾਨੂੰ ਇਸ ਬਾਰੇ ਨਹੀਂ, ਉਹ ਆਪ ਦੱਸ ਸਕਦੇ ਨੇ ਉਹਨਾਂ ਦੇ ਹੱਕ 'ਚ ਕਿਉਂ ਆਏ ਨੇ। ਕਿਉਂਕਿ ਜਿਹੜਾ ਗਿੱਪੀ ਗਰੇਵਾਲ ਜਾਂ ਘੁੱਗੀ, ਇਹ ਸਿੱਖੀ ਸਿਧਾਂਤਾਂ ਦੇ ਦੋਵੇਂ ਉਲਟ ਚੱਲ ਰਹੇ ਨੇ। ਸਾਡੀ ਇੱਕੋ ਇੱਕ ਮਨਸ਼ਾ, ਜਿਹੜੇ ਆਏ ਨੇ ਹੱਕ ਦੇ ਵਿੱਚ, ਇਹ ਸਵਾਲ ਤੁਸੀਂ ਉਹਨਾਂ ਨੂੰ ਕਰੋ ਕਿਉਂ ਆਏ ਨੇ, ਉਹਨਾਂ ਨੇ ਕੀ ਇਸ ਚੀਜ਼ 'ਚ ਵੇਖ ਲਿਆ ਜਿਹੜਾ ਉਹਦੇ ਹੱਕ 'ਚ ਆ ਗਏ ਨੇ ਜੀ।
ਜਿਹੜੀ ਤਾਂ ਇਹ ਪਰਦੇ ਵਾਲੀ ਦੁਨੀਆ ਹੈ ਨਾ, ਅਸਲ 'ਚ ਇਹ ਸ਼ੁਰੂ ਤੋਂ ਹੀ ਸਿੱਖਾਂ ਦੇ ਲਈ ਇੱਕ ਨਾ ਵੱਖਰੀ ਸਪੇਸ ਰੱਖਦੀ ਹੈ ਕਿ ਸਿੱਖ ਕਿਸ ਤਰ੍ਹਾਂ ਦਾ ਪੇਸ਼ ਕਰਨਾ ਆ। ਇਹਨਾਂ ਨੇ ਜਦੋਂ ਪੁਰਾਣੀਆਂ ਗੱਲਾਂ ਨੇ, ਜਦੋਂ ਬੋਲੇ ਸੋ ਨਿਹਾਲ ਮੂਵੀ ਲੱਗੀ, ਦੇਖੋ ਤੁਹਾਡੇ ਸਾਹਮਣੇ, ਉਸ ਮੂਵੀ ਦੇ ਟਾਈਟਲ ਕਰਕੇ ਵੀ ਜਾਂ ਉਸ ਮੂਵੀ ਦੇ ਵਿੱਚ ਜੋ ਦਿਖਾਇਆ ਗਿਆ ਉਹਦਾ ਬੜਾ ਵੱਡਾ ਵਿਰੋਧ ਵੀ ਹੋਇਆ। ਕਈ ਇਦਾਂ ਦੇ ਮਤਲਬ ਵੱਡੇ ਇੰਸੀਡੈਂਟਸ ਹੋਏ, ਜਿਸ ਤੋਂ ਬਾਅਦ ਇੱਥੇ ਇਸ ਚੀਜ਼ ਦੇ ਲਈ ਕੰਮ ਸ਼ੁਰੂ ਹੋ ਗਿਆ ਕਿ ਜਿਹੜਾ ਇਹ ਲਗਾਤਾਰ ਸਿੱਖਾਂ ਨੂੰ ਚਿੜਾਉਣ ਦੇ ਲਈ ਫਿਲਮਾਂ ਦੇ ਮਾਧਿਅਮ ਰਾਹੀਂ ਜੋ ਦਿਖਾਣਾ ਚਾਹੁੰਦੇ ਆ, ਉਹ ਅਸਲ ਸਿੱਖ ਕਿਰਦਾਰ ਨਹੀਂ ਹੈਗਾ। ਉਸ ਘਟਨਾ ਤੋਂ ਬਾਅਦ ਹੀ ਵੈਸੇ ਤੁਸੀਂ ਦੇਖੋਗੇ ਕਿ ਵੱਡਾ ਬਦਲਾਅ ਆਇਆ। ਫਿਰ ਜਿੰਨੀਆਂ ਵੀ ਫਿਲਮਾਂ ਆਈਆਂ, ਚਾਹੇ ਸਿੰਘ ਐਂਡ ਕਿੰਗ ਆ ਜਾਂ ਕੋਈ ਵੀ ਇਦਾਂ ਦੀ ਬਾਲੀਵੁੱਡ ਦੀ ਮੂਵੀਆਂ ਸੀਗੀਆਂ, ਫਿਰ ਪੰਜਾਬ ਦਾ ਇੱਕ ਆਪਣਾ ਸਿਨੇਮਾ ਜਿਹੜਾ ਆਧਾਰ ਬਣ ਗਿਆ। ਆਪਣੇ ਆਧਾਰ ਤੋਂ ਜਦੋਂ ਉਹਨਾਂ ਨੇ ਇਹੋ ਜਿਹੀਆਂ ਫਿਲਮਾਂ ਬਣਾਉਣੀ ਸ਼ੁਰੂ ਕੀਤੀਆਂ ਤੇ ਉਹਨਾਂ 'ਚ ਚਾਰ ਸਾਹਿਬਜ਼ਾਦਿਆਂ ਵਾਲੀ ਮੂਵੀ ਦਾ ਵੀ ਵਿਰੋਧ ਹੋਇਆ ਤੇ ਅੱਗੇ ਹੋਰ ਵੀ ਗੁਰੂ ਨਾਨਕ ਦੇਵ ਜੀ ਦੇ ਉੱਤੇ ਬਣੀ ਜਿਹੜੀ ਨਾਨਕ ਸ਼ਾਹ ਫਕੀਰ ਮੂਵੀ ਸੀ, ਉਹਦਾ ਵੀ ਪੂਰੇ ਵਿਸ਼ਵ ਵਿੱਚ ਵਿਰੋਧ ਹੋਇਆ। ਵਿਰੋਧ ਤੇ ਚੱਲ ਰਿਹਾ। ਹਾਂ, ਵਿਰੋਧ ਦੇ ਮਾਇਨੇ ਦਿਨ ਪਰ ਦਿਨ ਵੱਧਦੇ ਨੇ, ਵੱਧਦੇ ਇਸ ਕਰਕੇ ਨੇ, ਹੁਣ ਸਾਨੂੰ ਅਸਲ 'ਚ ਅਸੀਂ ਲੋਕਾਂ ਨੂੰ ਸਮਝਾਉਣ 'ਚ ਮੰਨਦੇ ਹਾਂ ਕਿ ਸਫਲ ਹੋ ਰਹੇ ਹਾਂ ਕਿ ਜਿਹੜਾ ਇਹ ਮਾਧਿਅਮ ਆ, ਇਹ ਜਾਣਬੁੱਝ ਕੇ ਉਸ ਤਰੀਕੇ ਦਾ ਤੁਹਾਡੇ ਕੋਲ ਕਰੈਕਟਰ ਸਾਹਮਣੇ ਲਿਆਉਣਾ ਚਾਹੁੰਦੇ ਆ ਜਿਹੜਾ ਤੁਹਾਨੂੰ ਸ਼ਬਦ ਗੁਰੂ ਤੋਂ ਦੂਰ ਕਰੇ। ਦੇਖੋ, ਮੈਨੂੰ ਬਾਕੀ ਧਰਮਾਂ ਦੇ ਵਿੱਚ ਉਹਨਾਂ ਦਾ ਕਿੱਦਾਂ ਦਾ ਬਲੀਵ ਹੈ ਜਾਂ ਕਿੱਦਾਂ ਦੀ ਉਹਨਾਂ ਨੇ ਇੱਕ ਰਾਏ ਬਣਾਈ ਹੈ ਇਹਨਾਂ ਅਦਾਰਿਆਂ ਨੂੰ, ਇਹਨਾਂ ਪ੍ਰਚਾਰ ਦੇ ਤਰੀਕਿਆਂ ਨੂੰ ਲੈ ਕੇ, ਉਹ ਗੱਲ ਵੱਖਰੀ ਆ। ਸਿੱਖੀ ਦਾ ਜਿਹੜਾ ਪ੍ਰਚਾਰ ਦਾ ਤਰੀਕਾ ਆ, ਉਹ ਬਿਲਕੁਲ ਕਲੀਅਰ ਹੈ ਕਿ ਅਸੀਂ ਸ਼ਬਦ ਗੁਰੂ ਨੂੰ ਪੂਜਦੇ ਹਾਂ। ਸ਼ਬਦ ਗੁਰੂ ਦੇ ਜ਼ਰੀਏ ਹੀ ਅਸੀਂ ਇਤਿਹਾਸ ਨੂੰ ਪੜ੍ਹਦੇ ਜਾਣਦੇ ਹਾਂ।
ਤੇ ਇਹ ਜਿਹੜਾ ਤਰੀਕਾ, ਇਹ ਸਿਰਫ ਸ਼ਬਦ ਗੁਰੂ ਤੋਂ ਅਲੱਗ ਕਰਨਾ ਜਿਹੜਾ, ਉਹਦੇ ਤੇ ਇਹਨਾਂ ਦੀ ਜਿਹੜੀ ਹੈ ਪੂਰੀ ਫੋਕਸ ਕੀਤੀ ਰਾਏ ਬਣੀ ਹੋਈ ਹੈ। ਤੇ ਜਦੋਂ ਇੰਨਾ ਵਿਰੋਧ ਹੋ ਰਿਹਾ, ਫਿਰ ਉਹਨਾਂ ਤੇ ਪੈਸਾ ਲਾ ਕੌਣ ਰਿਹਾ? ਜੇ ਪੈਸਾ ਲਾਉਂਦੇ ਨੇ, ਫਿਰ ਉਹ ਅਗਲੇ ਲਵਾਉਣਾ ਵੀ ਜਾਣਦੇ ਆ, ਲਵਾਉਣ ਦੇ ਵੀ ਉਹਨਾਂ ਕੋਲ ਤਰੀਕੇ ਆ। ਤੁਸੀਂ ਜਿਹੜੀ ਗੱਲ ਕੀਤੀ ਮੇਰੇ ਸਾਥੀਆਂ ਦੇ ਨਾਲ ਕਿ ਕਈਆਂ ਨੇ ਉਹਦੇ ਹੱਕ ਵਿੱਚ ਆ ਕੇ ਉਹਦਾ ਜਿਹੜਾ ਪੱਖ ਲਿਆ।
ਪੱਖ ਲਿਆ, ਬਿਲਕੁਲ।
ਦੇਖੋ, ਅਸੀਂ ਉਹਨਾਂ ਲੋਕਾਂ ਨੂੰ ਡਿਬੇਟ 'ਚ ਬੁਲਾਉਣਾ ਚਾਹੁੰਦੇ ਹਾਂ। ਉਹ ਡਿਬੇਟ 'ਚ ਆਣ, ਉਹ ਸਾਨੂੰ ਦੱਸਣ ਕਿ ਸਾਡੇ ਸਿੱਖੀ ਰਿਵਾਇਤਾਂ ਅਨੁਸਾਰ ਜਾਂ ਸਾਡੇ ਸਿੱਖੀ ਸਿਧਾਂਤਾਂ ਦੇ ਮੁਤਾਬਕ ਕੀ ਅਸੀਂ ਗਲਤ ਆ ਜਾਂ ਜੋ ਉਹ ਕਰ ਰਹੇ ਆ ਉਹਦੇ ਵਿੱਚ ਕੋਈ ਉਹਨਾਂ ਦੀ ਨਿੱਜੀ ਮਨਸ਼ਾ ਆ। ਅਸੀਂ ਉਹਨਾਂ ਨੂੰ ਡਿਬੇਟ 'ਚ ਲਿਆਉਣਾ ਚਾਹੁੰਦੇ ਹਾਂ, ਅਸੀਂ ਉਹਦੇ ਲਈ ਵੀ ਯਤਨ ਕਰ ਰਹੇ ਹਾਂ। ਜੇ ਤੋਂ ਆਪਣੇ ਸਿੱਖੀ ਫਲਸਫਿਆਂ ਤੋਂ ਜਾਂ ਸਾਡੇ ਜਿਹੜਾ ਇੱਕ ਫਰੇਮ ਆ, ਕੋਡ ਆਫ ਕੰਡਕਟ ਆ ਸਾਡਾ, ਅਗਰ ਉਹਦੇ ਮੁਤਾਬਕ ਗੱਲ ਕਰਨਗੇ ਤਾਂ ਜੀ ਸਦਕੇ। ਜੇ ਉਹ ਕਹਿੰਦੇ ਕਿ ਨਹੀਂ, ਅਸੀਂ ਧੱਕੇ ਨਾਲ ਕਰਾ ਲਾਂਗੇ, ਤਾਂ ਅਸੀਂ ਧੱਕਾ ਕਿਸੇ ਦਾ ਨਾ ਹੋਣ ਦਿੰਦੇ ਆ, ਨਾ ਹੋਣ ਦਿਆਂਗੇ। ਅੰਦਰ ਵੀ ਮੈਂ ਆਪਣੇ ਵੱਲੋਂ ਸੰਗਤਾਂ ਨੂੰ ਜਾਂ ਜਿਹੜੇ ਲੋਕ ਮੇਰੇ ਉੱਥੇ ਮੱਥੇ ਲੱਗੇ, ਉਹਨਾਂ ਨੂੰ ਮੈਂ ਸੰਬੋਧਨ ਹੋ ਕੇ ਇਹ ਗੱਲ ਕਹੀ ਕਿ ਤੁਸੀਂ ਕੌਮ ਦੀਆਂ ਜੜ੍ਹਾਂ 'ਚ ਤੇਲ ਪਾ ਰਹੇ ਹੋ, ਇਹ ਚੰਗਾ ਤੇ ਇੱਕ ਸਟੀਕ ਤਰੀਕਾ ਨਹੀਂ ਹੈ। ਇਹ ਇੱਕ ਮਜਬੂਰੀ ਹੋ ਸਕਦੀ ਤੁਹਾਡੀ ਕਿ ਤੁਸੀਂ 2 ਘੰਟਿਆਂ ਵਿੱਚ ਆਪਣੇ ਜੀਵਨ ਦੇ ਅੰਦਰ ਉਹ ਕੁਝ ਬਦਲਾਵ ਦੇਖਣਾ ਚਾਹੁੰਦੇ ਹੋ, ਉਹ ਸੰਭਵ ਨਹੀਂ ਹੈ। ਸਿੱਖ ਨਿਤਨੇਮੀ ਇਸ ਕਰਕੇ ਮਹਾਰਾਜ ਨੇ ਬਣਾਇਆ, ਰੋਜ਼ ਅਸੀਂ ਪੜ੍ਹਦੇ ਤਾਂ ਪੰਜ ਬਾਣੀਆਂ ਹੀ ਹੈ ਨਾ ਅੰਮ੍ਰਿਤ ਵੇਲੇ ਦੀਆਂ। ਰੋਜ਼ ਪੜ੍ਹ ਕੇ ਵੀ ਮਹਾਰਾਜ ਨੇ ਕਿਉਂ ਸਾਨੂੰ ਉਸ ਤਰੀਕੇ ਨਾਲ ਮਤਲਬ ਕਿਹਾ ਕਿ ਵਚਨਬੱਧ ਹੋਵੋ ਕਿ ਰੋਜ਼ ਤੁਸੀਂ ਇਹ ਬਾਣੀ ਪੜ੍ਹਨੀ ਹੈ? ਕਿਉਂਕਿ ਜਿਹੜਾ ਜੀਵਨ ਹੈ, ਇਹਦੇ ਵਿੱਚ ਕਦੀ ਵੀ ਕਮੀ ਆ ਸਕਦੀ ਹੈ। ਅਸੀਂ ਇਤਿਹਾਸ ਨੂੰ ਰੋਜ਼ ਪੜ੍ਹਦੇ ਹਾਂ, ਹਰ ਸਿੱਖ ਪੜ੍ਹਦਾ। ਮਨਪ੍ਰੀਤ ਕੌਰ, ਤੁਸੀਂ ਵੀ ਪੜ੍ਹਦੇ ਹੋਵੋਗੇ। ਉਹ ਕਿਵੇਂ ਪੜ੍ਹਦੇ ਹੋ? ਜਦੋਂ ਵੀ ਤੁਸੀਂ ਅਰਦਾਸ 'ਚ ਖੜੇ ਹੋ ਜਾਂਦੇ ਹੋ, ਅਰਦਾਸ ਦੇ ਵਿੱਚ ਗੁਰੂਆਂ ਤੋਂ ਲੈ ਕੇ ਸ਼ਹੀਦਾਂ ਦੀ ਸਾਰੀ ਚੀਜ਼ ਨੂੰ ਯਾਦ ਕਰਾਇਆ ਜਾਂਦਾ। ਉਹ ਇਤਿਹਾਸ ਹੁੰਦਾ। ਅਸੀਂ ਉਸ ਵੇਲੇ ਉਹਨਾਂ ਸਾਰਿਆਂ ਨੂੰ ਦੇਖਦੇ ਹਾਂ, ਮਹਿਸੂਸ ਕਰਦੇ ਹਾਂ, ਮਗਰ ਉਹ ਦੇਖਣ ਦਾ ਜਿਹੜਾ ਚਸ਼ਮਾ, ਉਹ ਪਰਦੇ ਦਾ ਚਸ਼ਮਾ ਨਹੀਂ ਹੈਗਾ। ਅਸੀਂ ਉਸ ਤਰ੍ਹਾਂ ਦੇ ਨਾਲ ਸਾਰਿਆਂ ਨੂੰ ਦੇਖਣਾ ਦਿਖਾਣਾ ਚਾਹੁੰਦੇ ਹਾਂ। ਅਸੀਂ ਉਸ ਪਾਸੇ ਨੂੰ ਗੱਲ ਲੈ ਕੇ ਜਾ ਰਹੇ ਹਾਂ ਜੋ ਸਾਡੇ ਸਿਧਾਂਤਾਂ ਦੇ ਮੁਤਾਬਕ ਆ, ਨਾ ਕਿ ਇਹ ਜੋ ਭਾਰਤ ਚਾਹੁੰਦਾ ਆ ਕਿ ਇਦਾਂ ਪੇਸ਼ ਕੀਤਾ ਜਾਵੇ।
ਅੱਛਾ ਮਨਜੀਤ ਭਾਈ, ਇੱਕ ਹੋਰ ਬਹੁਤ ਵੱਡਾ ਸਵਾਲ ਹੈ ਕਿ ਜਦੋਂ ਦਾਰਾ ਸਿੰਘ ਹੋਣਾ ਨੇ ਬਾਬਾ ਦੀਪ ਸਿੰਘ ਜੀ ਦੇ ਉੱਪਰ ਫਿਲਮ ਬਣਾਉਣ ਦੇ ਲਈ ਜਥੇਦਾਰ ਸੰਤਾ ਸਿੰਘ ਕੋਲੋਂ ਪ੍ਰਵਾਨਗੀ ਲੈਣ ਜਦੋਂ ਪਹੁੰਚਿਆ, ਤਾਂ ਜਥੇਦਾਰ ਸਾਹਿਬ ਦਾ ਉਦੋਂ ਬਿਆਨ ਸੀ ਕਿ ਜੇਕਰ ਤਾਂ ਤੂੰ ਸੀਸ ਤਲੀ ਤੇ ਧਰ ਕੇ ਜੰਗ ਲੜ ਸਕਦਾ ਹੈ ਤੇ ਇਸ ਫਿਲਮ ਬਣਾਉਣ ਦੀ ਪ੍ਰਵਾਨਗੀ ਹੈ, ਨਹੀਂ ਤਾਂ ਜੇਕਰ ਤੂੰ ਹੁਕਮਾਂ ਨੂੰ ਨਹੀਂ ਮੰਨਿਆ ਤਾਂ ਤੈਨੂੰ ਸੰਗਲ ਪਾ ਕੇ ਘੜੀਸਦੇ ਨੂੰ ਲੈ ਕੇ ਆਵਾਂਗੇ। ਪਰ ਕੀ ਅੱਜ ਦੇ ਟਾਈਮ ਤੇ ਜਿਹੜੇ ਲੋਕ ਵੀ ਇਹਨਾਂ ਦੀਆਂ ਚੀਜ਼ਾਂ ਨੂੰ ਪ੍ਰਵਾਨਗੀ ਦੇ ਰਹੇ ਨੇ, ਅਜਿਹੀਆਂ ਫਿਲਮਾਂ ਨੂੰ, ਕੀ ਉਹਨਾਂ ਲਈ ਇਹ ਬੋਲਾਂ ਦਾ ਕੋਈ ਮਹੱਤਵ ਨਹੀਂ ਰਿਹਾ ਜਾਂ ਫਿਰ ਇਹ ਲੋਕ ਕਿਉਂ ਪ੍ਰਵਾਨਗੀਆਂ ਦੇ ਰਹੇ ਨੇ?
ਦੇਖੋ, ਇਸ ਸਾਰੇ ਸਵਾਲ ਦੇ ਵਿੱਚ ਦੋ ਚੀਜ਼ਾਂ ਬਹੁਤ ਅਹਿਮ ਤੇ ਗਹਿਰੀਆਂ ਗੰਭੀਰ ਆ। ਪਹਿਲੀ ਚੀਜ਼, ਇਹ ਸਾਰਾ ਵਰਤਾਰਾ ਇਹ ਸਿੱਧ ਕਰਦਾ ਪਿਆ ਵੀ ਜਦੋਂ ਕੌਮਾਂ ਗੁਲਾਮ ਹੋ ਜਾਂਦੀਆਂ ਤੇ ਉਹਨਾਂ ਦੇ ਲੀਡਰਾਂ 'ਚ ਵੀ ਇੰਨਾ ਨਿਘਾਰ ਆ ਜਾਂਦਾ ਕਿ ਉਹ ਬਹੁਤ ਗਹਿਰੇ ਇਸ਼ੂ ਨੂੰ ਵੀ ਸਮਝ ਨਹੀਂ ਪਾਉਂਦੇ ਤੇ ਬੜੀ ਲਾਈਟਲੀ ਪ੍ਰਵਾਨਗੀ ਦਿੰਦੇ ਆ। ਸਿੱਖਾਂ ਦੇ ਇਤਿਹਾਸ ਦੇ ਅੰਦਰ ਜਦ ਤੱਕ ਕੋਈ ਰੂਹ ਸੰਘਰਸ਼ ਲੜ ਰਹੀ ਆ, ਉਹਦਾ ਜੀਵਨ ਕਿੱਡਾ ਵੀ ਉੱਚਾ ਸੁੱਚਾ ਹੋਵੇ, ਉਹ ਸ਼ਹਾਦਤ ਤੋਂ ਪਹਿਲਾਂ ਤੱਕ ਗੁਰੂ ਦੇ ਚਰਨਾਂ 'ਚ ਇਹੀ ਗੱਲ ਕਰਦਾ ਕਿ ਮਹਾਰਾਜ ਕੇਸਾਂ ਸਵਾਸਾਂ ਸੰਗ ਨਿਭ ਜਾਏ। ਉਹ ਦਾਅਵਾ ਨਹੀਂ ਕਰਦਾ ਕਿ ਮੈਂ ਫਲਾਨੇ ਸ਼ਹੀਦ ਦੇ ਬਰਾਬਰ ਦਾ ਆ। ਉਹ ਕਹਿੰਦਾ ਇਹ ਕੁਛ ਵੀ ਨਹੀਂ ਹੈਗੇ, ਕੁਛ ਵੀ ਨਹੀਂ ਹੈਗੇ। ਉਹਦੀ ਸ਼ਹਾਦਤ ਤੋਂ ਬਾਅਦ 'ਚ ਪੰਥ ਉਹਨਾਂ ਨੂੰ ਰੁਤਬੇ ਦਿੰਦਾ।
ਕਿਸੇ ਵੀ ਸਿੰਘ ਦੀ, ਕਿਸੇ ਵੀ ਸ਼ਹੀਦ ਦੀ ਤੁਸੀਂ ਗੱਲ ਕਰਕੇ ਦੇਖ ਲਓ, ਪੰਥ ਰੁਤਬੇ ਦਿੰਦਾ। ਕੀ ਸੰਤਾਂ ਨੇ ਕਿਹਾ ਕਦੇ ਕਿ ਮੈਂ ਬਾਬਾ ਦੀਪ ਸਿੰਘ ਦੇ ਬਰਾਬਰ? ਕਦੇ ਬਾਬਾ ਦੀਪ ਸਿੰਘ ਨੇ ਕਿਹਾ ਕਿ ਮੈਂ ਕਿਸੇ ਸ਼ਹੀਦ ਸਿੰਘ ਦੇ ਬਰਾਬਰ? ਕਦੇ ਨਹੀਂ ਕਿਹਾ। ਉਹਨਾਂ ਨੇ ਗੁਰੂ ਉਹਨਾਂ ਨੂੰ ਦਾਸ ਮੰਨਿਆ, ਉਹਨਾਂ ਨੇ ਆਪਾਂ ਨੂੰ ਆਪਣੇ ਆਪ ਨੂੰ ਉਸ ਲੈਵਲ ਤੱਕ ਕਦੇ ਦਰਸਾਇਆ ਨਹੀਂ। ਅੱਜ ਟੁੱਚੇ ਜਿਹੇ ਬੰਦੇ, ਛੋਟੇ ਕਿਰਦਾਰ ਦੇ ਬੰਦੇ, ਉਹ ਐਕਟਿੰਗ ਕਰਕੇ ਕਹਿੰਦੇ ਅਸੀਂ ਉਹਨਾਂ ਦੇ ਬਰਾਬਰ ਤੇ ਅਸੀਂ ਮਹਿਸੂਸ ਕਰ ਰਹੇ ਸੀ ਜੀ ਜਦੋਂ ਬਾਣਾ ਪਾ ਲਿਆ। ਅਸੀਂ ਆਪਣੇ ਆਪ ਨੂੰ ਇਦਾਂ ਮਹਿਸੂਸ, ਮਤਲਬ ਇਹ ਕਿੱਡੀ ਵੱਡੀ ਕੁਤਾਹੀ ਹੈ। ਕੋਈ ਬੰਦਾ ਬਾਣਾ ਪਾ ਕੇ ਕਹੇ ਮੈਂ ਉਦੋਂ ਘੁੱਗੀ ਨਹੀਂ ਰਿਹਾ, ਮੈਂ ਤੇ ਉਦੋਂ ਆਹ ਬਣ ਗਿਆ। ਉਹ ਜਿਹੜੇ ਸਿੰਘਾਂ ਨੇ ਜੀਵਨ ਜੀਏ ਉਹਨਾਂ ਨੇ ਨਹੀਂ ਕਿਹਾ ਅਸੀਂ ਇਹ ਬਣ ਗਏ। ਤੁਸੀਂ ਇਹਦਾ ਡਿਫਰੈਂਸ ਸਮਝੋ ਗੱਲ ਦਾ। ਹੁਣ ਜਿਹੜਾ ਬੰਦਾ ਉਹ ਮੂਵੀ ਦੇਖ ਰਿਹਾ, ਉਹ ਮੂਵੀ ਦੇਖ ਕੇ ਬਾਣਾ ਪਾ ਕੇ ਉਹ ਕੀ ਕਹੂਗਾ ਕਿ ਮੈਂ ਮਹਿਸੂਸ ਕਰ ਰਿਹਾ ਬਾਬਾ ਦੀਪ ਸਿੰਘ। ਕੋਈ ਨਿਹੰਗ ਸਿੰਘ ਬਾਬਾ ਦੀਪ ਸਿੰਘ ਵਰਗਾ ਦਮਾਲਾ ਸਜਾ ਕੇ ਓਡਾ ਖੰਡਾ ਫੜ ਕੇ ਉਹ ਬਾਅਦ ਚ ਕਹੇ ਜੀ ਮੈਂ ਤਾਂ ਖੰਡਾ ਫੜਨ ਤੋਂ ਬਾਅਦ ਮਹਿਸੂਸ ਕੀਤਾ ਵੀ ਮੈਂ ਬਾਬਾ ਦੀਪ ਸਿੰਘ ਵਰਗਾ, ਤੁਸੀਂ ਬਰਦਾਸ਼ਤ ਕਰ ਲਓਗੇ?
ਕਦੇ ਵੀ।
ਤੁਸੀਂ ਇਹ ਚੀਜ਼ ਦੀ ਗਹਿਰਾਈ ਨੂੰ ਸਮਝੋ ਗੱਲਾਂ ਦੀ ਨੂੰ, ਜਿਹੜੀਆਂ ਗੱਲਾਂ ਦੀ ਗਹਿਰਾਈ ਅੱਜ ਪੰਥ ਜਿਹੜੇ ਆ ਲੋਕ ਤੁਰੇ ਫਿਰਦੇ ਪੰਥ ਦੇ ਵਿੱਚ ਨਹੀਂ ਸਮਝ ਰਹੇ ਤੇ ਆਪਣੇ ਆਪ ਨੂੰ ਉਹ ਪੰਥ ਦੇ ਮੋਢੀ ਦੱਸਦੇ ਪਏ ਵੀ ਪੰਥ ਉਹਨਾਂ ਦੇ ਮਗਰ ਚੱਲੇ। ਲੋਕ ਗੁਲਾਬ ਸਿੱਧੂ ਦੀਆਂ ਗੱਲਾਂ ਨੂੰ ਕੰਪੇਅਰ ਕਰਕੇ ਸਾਨੂੰ ਪੁੱਛਣ, ਗੁਲਾਬ ਸਿੱਧੂ ਦੀ ਕੀ ਔਕਾਤ ਹੈ ਜਿਹਦਾ ਅਸੀਂ ਜਵਾਬ ਦਈਏ, ਦੱਸੋ? ਉਹ ਗੁਲਾਬ ਸਿੱਧੂ ਦੱਸੂਗਾ ਪੰਥ ਕਿੱਧਰ ਚੱਲੇ, ਮੂਵੀਆਂ ਦੇਖੇ ਕਿ ਨਾ ਦੇਖੇ। ਜਦੋਂ ਇਹ ਮੂਵੀ, ਫਿਰ ਮੈਂ ਕਹਿੰਦਾ ਸਾਰੇ ਬੰਦਿਆਂ ਦੀ ਗੱਲ ਹੀ ਛੱਡ ਦਿਓ, ਅਸੀਂ ਵੀ ਗਲਤ ਹੋ ਸਕਦੇ, ਦੁਨੀਆ ਦਾ ਹਰ ਬੰਦਾ ਗਲਤ ਹੋ ਸਕਦਾ। ਤੁਸੀਂ ਗੁਰ ਇਤਿਹਾਸ ਨੂੰ ਥੋੜਾ ਬਹੁਤ ਮੰਨਦੇ ਕਿ ਨਹੀਂ ਮੰਨਦੇ? ਗੁਰੂ ਕਾਲ ਦੇ ਵਿੱਚ ਕੀ ਇਹ ਫੈਸਿਲਿਟੀਆਂ ਨਹੀਂ ਸੀ? ਕੀ ਗੁਰੂ ਕਾਲ ਦੇ ਵਿੱਚ ਚਿੱਤਰਨ ਨਹੀਂ ਹੋ ਸਕਦੇ ਸੀ? ਕਿਰਦਾਰ ਨਹੀਂ ਨਿਭਾ ਸਕਦੇ ਸੀ? ਉਦੋਂ ਬੰਦੇ ਨਹੀਂ ਸੀ ਜਿਹੜੇ ਕਿਰਦਾਰ ਕਰ ਸਕਦੇ ਸੀ? ਮਹਾਰਾਜ ਨੇ ਇਸ ਚੀਜ਼ ਨੂੰ ਵਡਿਆਈ ਕਿਉਂ ਨਹੀਂ ਦਿੱਤੀ? 10 ਜਾਮੇ ਮਹਾਰਾਜ ਨੇ ਧਾਰੇ ਆ। ਗੁਰੂ ਨਾਨਕ ਪਾਤਸ਼ਾਹ ਤੋਂ ਬਾਅਦ ਗੁਰੂ ਅੰਗਦ ਦੇਵ ਪਾਤਸ਼ਾਹ ਕਹਿ ਸਕਦੇ ਸੀ ਵੀ ਸਿੰਘੋ ਤੁਹਾਡੇ ਚੋਂ ਕੋਈ ਕਿਰਦਾਰ ਗੁਰੂ ਨਾਨਕ ਪਾਤਸ਼ਾਹ ਦਾ ਰੋਲ ਕਰੋ ਤੇ ਤਾਂ ਜੋ ਪੀੜ੍ਹੀਆਂ ਅੱਗੇ ਯਾਦ ਰੱਖਣ, ਤੁਹਾਡੇ ਵੱਲ ਦੇਖ ਕੇ ਲੋਕਾਂ 'ਚ ਜਾਗਰੂਕਤਾ ਆਵੇ, ਆਪਾਂ ਸਿੱਖੀ ਦਾ ਕਰਨਾ ਪ੍ਰਚਾਰ, 15-20 ਐਕਟਰ ਪੈਦਾ ਕਰੋ। ਦਸਾਂ ਪਾਤਸ਼ਾਹੀਆਂ ਚੋਂ ਕਿਸੇ ਪਾਤਸ਼ਾਹ ਨੂੰ ਇਹ ਮਤਲਬ ਇਹ ਗਿਆਨ ਜਿਹੜਾ ਇਹਨਾਂ ਬੁੱਧੀਜੀਵੀਆਂ ਕੋਲ ਆ, ਮਹਾਰਾਜ ਦੇ ਕੋਲ ਆਇਆ ਹੀ ਨਹੀਂ ਕਿਸੇ ਨੂੰ ਵੀ ਮਹਾਰਾਜ ਨੇ ਕੋਈ ਐਕਟਰ ਹੀ ਨਹੀਂ ਪੈਦਾ ਕੀਤਾ ਦਸਾਂ ਜਾਮਿਆਂ 'ਚ, ਸਾਰੇ ਜੁਝਾਰੂ ਹੀ ਪੈਦਾ ਕਰ ਦਿੱਤੇ। ਕਿੱਡੀ ਬੇਅਕਲੀ ਦੀ ਗੱਲ ਹੈ। ਮਤਲਬ ਇਹਦੇ ਬੰਦੇ ਕੋਲ ਕੋਈ ਹੈ, ਕੋਈ ਮੈਨੂੰ ਇੱਕ ਗੱਲ ਦਾ ਜਵਾਬ ਦੇ ਦੇਣ ਵੀ ਦਸਾਂ ਪਾਤਸ਼ਾਹੀਆਂ ਦੇ ਕੋਲ ਕਿਸੇ ਨੂੰ ਇਹ ਖਿਆਲ ਨਹੀਂ ਆਇਆ ਵੀ ਸਾਨੂੰ ਐਕਟਰ ਪੈਦਾ ਕਰਨੇ ਚਾਹੀਦੇ। ਇਹ ਦੱਸਣਗੇ ਹੁਣ ਕਿ ਪੰਥ ਕਿੱਦਾਂ ਚੱਲਣਾ। ਗੁਰਬਾਣੀ ਦੀ ਕੋਈ ਇੱਕ ਐਗਜ਼ਾਮਪਲ ਦੇ ਦਿਓ, ਬੰਦੇ ਗਲਤ ਹੋ ਸਕਦੇ, ਮੈਂ ਕਹਿੰਦਾ ਅਸੀਂ ਸਾਰੇ ਹੀ ਗਲਤ। ਕੋਈ ਗੁਰਬਾਣੀ ਦੀ ਇੱਕ ਤੁਕ ਦੱਸ ਦਿਓ ਉੱਥੇ ਮਹਾਰਾਜ ਨੇ ਕਿਹਾ ਵੀ ਐਕਟਿੰਗ ਦੇ ਵਿੱਚੋਂ ਸਿੱਖੀ ਸਿੱਖਣੀ ਬਈ ਤੁਸੀਂ।
ਹਾਂ, ਇੱਥੇ ਬਿਲਕੁਲ ਜਦੋਂ ਨਗਰ ਕੀਰਤਨ ਵੀ ਕਦੇ ਨਿਕਲਦਾ ਹੈ ਤਾਂ ਉਦੋਂ ਵੀ ਜਦੋਂ ਪੰਜ ਪਿਆਰੇ ਜਿਹੜੇ ਬਣਾਏ ਜਾਂਦੇ ਨੇ, ਉਹ ਵੀ ਖਾਸ ਤੌਰ ਤੇ ਗੁਰੂ ਘਰ ਦੇ ਵਿੱਚ ਉਹਨਾਂ ਨੂੰ ਹੀ ਬਣਾਇਆ ਜਾਂਦਾ ਜਿਨ੍ਹਾਂ ਨੇ ਜਿਨ੍ਹਾਂ ਨੇ ਖੁਦ ਸੱਚੀ ਦੇ ਵਿੱਚ ਬਾਣਾ ਧਾਰਨੀ, ਬਾਣੇ ਦੇ ਧਾਰਨੀ ਹੋਏ ਨੇ, ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਤੇ ਐਵੇਂ ਕਿਸੇ ਨੂੰ ਨਹੀਂ ਬਣਾ ਦਿੱਤਾ ਜਾਂਦਾ। ਇਹ ਵੀ ਇੱਕ ਵੱਡਾ ਸਵਾਲ ਹੈ। ਤੇ ਇਹ ਫਿਲਮਾਂ ਦੇ ਵਿੱਚ ਅਜਿਹੇ ਕਿਰਦਾਰ ਨਿਭਾਉਣ ਲੱਗੇ, ਮਤਲਬ ਮੈਂ ਫੇਰ ਉਹੀ ਗੱਲ ਤੇ ਕਵਾਂਗੀ ਕਿ ਪ੍ਰਵਾਨਗੀ ਦਾ ਸਭ ਤੋਂ ਵੱਡਾ ਇਸ਼ੂ ਹੈ ਕਿ ਸਿੱਖ ਪੰਥ ਦੇ ਲਈ ਜਦੋਂ ਇੱਦਾਂ ਦੀਆਂ ਫਿਲਮਾਂ ਬਣਦੀਆਂ ਨੇ, ਪ੍ਰਵਾਨਗੀ ਹੀ ਕਿਉਂ ਦਿੱਤੀ ਜਾਂਦੀ ਹੈ?
ਦੇਖੋ, ਅਸੀਂ ਤਾਂ ਇਹ ਕਹਿੰਦੇ ਵੀ ਕਿਰਦਾਰ ਜੀ ਕੇ ਬਣਦੇ ਆ। ਕਿਰਦਾਰ ਜਦ ਤੱਕ ਬੰਦੇ ਦਾ ਆਖਰੀ ਸਾਹ ਨਹੀਂ ਨਾ ਨਿਕਲਦਾ, ਤਦ ਤੱਕ ਉਹਦੇ 'ਚ ਗੁੰਜਾਇਸ਼ ਹੁੰਦੀ ਹੈ ਕਿਤੇ ਕਿਸੇ ਲੈਵਲ ਦੇ ਉੱਤੇ ਵੀ। ਜਿਹੜੀ ਭਾਈ ਹਰਜਿੰਦਰ ਸਿੰਘ ਹੁਣਾਂ ਨੇ ਗੱਲ ਕਹੀ ਨਾ ਕਿ ਸਾਨੂੰ ਗੁਰੂ ਸਾਹਿਬ ਨੇ ਨਿੱਤ ਦਾ ਨਿਯਮ ਦਿੱਤਾ, ਨਿੱਤਨੇਮ ਅਸੀਂ ਕਹਿੰਦੇ, ਨਿੱਤ ਦੀ ਤੁਹਾਡੀ ਪ੍ਰਕਿਰਿਆ ਕਿ ਹਰ ਰੋਜ਼ ਇਹਨੂੰ ਲਿਸ਼ਕਾਉਣਾ, ਹਰ ਰੋਜ਼।
ਬਿਲਕੁਲ।
ਜਦ ਤੱਕ ਮਤਲਬ ਅਭੇਦ ਨਹੀਂ ਹੋ ਜਾਂਦੇ, ਤਦ ਤੱਕ ਪੋਸੀਬਿਲਿਟੀ ਆ ਕਿਸੇ ਚੀਜ਼ ਦੀ। ਇਸੇ ਕਰਕੇ ਜਿਹੜੇ ਰੁਤਬੇ ਬਣਦੇ ਆ ਨਾ, ਉਹ ਬਾਅਦ ਚ ਜਦ ਮੈਂ ਕਹਿੰਦਾ ਵੀ ਪੰਥ ਦਿੰਦਾ, ਪੰਥ ਦਿੰਦਾ ਰੁਤਬੇ। ਇੱਥੇ ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ, ਆਪੇ ਹੀ ਸਾਰਾ ਕੁਝ, ਆਪੇ ਮੈਂ ਮੂਵੀ ਬਣਾਈ, ਆਪੇ ਮੈਂ ਬਹੁਤ ਵਧੀਆ ਬਣਾਤੀ, ਆਪੇ ਮੈਂ ਕਹਿ ਰਿਹਾ ਪਾਸ ਆ ਮੇਰੇ ਲਈ, ਮਤਲਬ ਮੈਂ ਹੀ ਸਾਰਾ ਕੁਝ ਹੋ ਗਿਆ। ਚਾਰ ਕਿਤਾਬਾਂ ਪੜ੍ਹ ਕੇ ਮੈਂ ਦੋ ਬੰਦਿਆਂ ਨੂੰ ਇਹ ਦਰਸਾਤਾ ਵੀ ਤੁਸੀਂ ਘੱਟ ਪੜ੍ਹੀਆਂ ਤੇ ਮੈਂ ਵੱਧ ਪੜ੍ਹੀਆਂ, ਤੇ ਮੈਂ ਚਾਰ ਗੱਲਾਂ ਕਰਕੇ ਮੈਂ ਹੁਣ ਇਹ ਕਹਾਂ ਵੀ ਪੰਥ ਵੀ ਮੇਰੇ ਹਿਸਾਬ ਨਾਲ ਚੱਲੇ। ਘੁੱਗੀ ਬਹੁਤ ਸਿਆਣਾ ਬੰਦਾ, ਮੈਂ ਉਹਦੀ ਸਿਆਣਪ ਦੀ ਉਨੀ ਕੁ ਰਿਸਪੈਕਟ ਕਰਦਾ ਜਿੰਨੀ ਕੁ ਹੈ, ਪਰ ਘੁੱਗੀ ਕਵੇ ਵੀ ਹੁਣ ਘੁੱਗੀ ਦੇ ਹਿਸਾਬ ਨਾਲ ਪੰਥ ਚੱਲੂਗਾ, ਜਿਹਦੇ ਆਪਦੇ ਮੂੰਹ ਤੇ ਇੰਨੇ ਕਿਰਦਾਰ ਨਿਭਾਉਣ ਤੋਂ ਬਾਅਦ ਚ ਵੀ ਦਾੜ੍ਹੀ ਨਹੀਂ ਰੱਖ ਸਕਿਆ। ਜੇ ਉਹ ਕਹਿੰਦਾ ਵੀ ਮੈਂ ਪਹਿਲਾਂ ਵੀ ਫਿਲਮਾਂ ਬਣਾਤੀਆਂ, ਉਹਦੇ ਜੀਵਨ 'ਚ ਕਿਉਂ ਨਹੀਂ ਫਿਲਮਾਂ ਬਣਾ ਕੇ ਕਿਉਂ ਨਹੀਂ ਚੇਂਜ ਆਇਆ? ਮੈਨੂੰ ਤਾਂ ਇੱਥੋਂ ਤੱਕ ਪਤਾ ਲੱਗਾ ਵੀ ਘੁੱਗੀ ਨਿਰੰਕਾਰੀਆਂ ਨੂੰ ਮੰਨਦਾ ਪਿਆ, ਜਿਨ੍ਹਾਂ ਨਾਲ ਪੰਥ ਤੋਂ ਫਰਮਾਨ ਜਾਰੀ ਹੋਇਆ ਵੀ ਇਹਨਾਂ ਬੰਦਿਆਂ ਨਾਲ ਸਾਡੀ ਸਾਂਝ ਕੋਈ ਨਹੀਂ, ਜਿਹੜੇ ਗੁਰੂ ਦੇ ਸਵਾਂਗ ਰਚਾਉਣ ਤੱਕ ਗਏ। ਉਦੋਂ ਉਹ ਸਿਆਣਪਾਂ ਕਿਉਂ ਨਹੀਂ ਕੰਮ ਕਰਦੀਆਂ? ਤੇ ਹੁਣ ਮਤਲਬ ਪੰਥ ਨੂੰ ਜਿਹੜੀ ਉਹਦਾ ਪੰਥ ਦਾ ਮਾਰਗਦਰਸ਼ਨ ਆ, ਉਹ ਫਿਲਮਾਂ ਦੇ ਡਾਇਰੈਕਟਰ ਕਰਨਗੇ ਹੁਣ, ਜਾਂ ਇਹ ਲੋਕ ਕਰਨਗੇ ਜਿਨ੍ਹਾਂ ਦੇ ਆਪ ਫਿਲਮਾਂ ਕਰਕੇ ਵੀ ਜੀਵਨ 'ਚ ਕੋਈ ਬਦਲਾਅ ਨਹੀਂ।
ਅੱਛਾ ਬਈ, ਇੱਕ ਹੋਰ ਸਵਾਲ ਹੈ ਵੀ ਹੁਣ ਸਿਨੇਮਾ ਘਰਾਂ ਦੇ ਵਿੱਚ ਤਾਂ ਇਹ ਮੂਵੀ ਜਿਹੜੀ ਆ ਬੰਦ ਕਰਵਾਉਣ ਦੇ ਲਈ ਲਗਾਤਾਰ ਜਦੋਜਹਿਦ ਚੱਲ ਰਹੀ ਹੈ, ਪਰ ਫਿਰ ਵੀ ਜਦੋਂ ਪਹਿਲਾਂ ਵੀ ਤੁਸੀਂ ਇਹਨਾਂ ਨੂੰ ਕਿਹਾ ਸੀ ਕਿ ਇਹ ਮੂਵੀ ਬੰਦ ਕਰ ਦਿਓ, ਪਰ ਅੱਜ ਵੀ ਇਹ ਮੂਵੀ ਜਿਹੜੀ ਚੱਲ ਰਹੀ ਹੈ, ਆਨਲਾਈਨ ਟਿਕਟਾਂ ਸੇਲ ਹੋ ਰਹੀਆਂ ਇਸ ਮੂਵੀ ਦੀਆਂ। ਜੇ ਹੁਣ ਸਿਨੇਮਾ ਘਰਾਂ 'ਚ ਮੰਨ ਲਓ ਵੀ ਇਹ ਮੂਵੀ ਬੰਦ ਵੀ ਹੋ ਜਾਂਦੀ ਹੈ, ਨੈਟਫਲਿਕਸ ਹੈ, ਹੋਰ ਸੋਸ਼ਲ ਮੀਡੀਆ ਪਲੇਟਫਾਰਮਸ ਨੇ, ਜੇ ਮੂਵੀ ਉਹਨਾਂ ਤੇ ਰਿਲੀਜ਼ ਕਰ ਦਿੱਤੀ, ਫਿਰ ਕੀ ਬਣੇਗਾ? ਫਿਰ ਇਸ ਨੂੰ ਕਿਵੇਂ ਰੋਕਿਆ ਜਾ ਸਕਦਾ?
ਜਿੰਨੀ ਸਾਡੀ ਤਾਕਤ ਜਾਂ ਸਮਰੱਥਾ ਦੇ ਮੁਤਾਬਕ ਅਸੀਂ ਕੰਮ ਕਰ ਰਹੇ ਹਾਂ ਨਾ, ਉਹਦੇ ਵਿੱਚ ਇੱਕ ਇਹ ਸਾਡਾ ਇੱਕ ਛੰਨ ਮਾਤਰ ਜਿਹਾ ਹਿੱਸਾ ਆ ਜਿਹੜਾ ਅਸੀਂ ਇੱਥੇ ਕਰਨ ਆਏ ਆ। ਜਿਹੜੀ ਨੈਟਫਲਿਕਸ ਜਾਂ ਉਹ ਸੋਸ਼ਲ ਪਲੇਟਫਾਰਮ ਤੋਂ ਜਿਹੜੀ ਗੱਲ ਹੋਣੀ ਹੈ ਨਾ, ਉਹਦੇ ਲਈ ਸਾਡਾ ਇੱਕੋ ਇੱਕ ਤਰੀਕਾ ਆ, ਉਹ ਹੈਗਾ ਸਾਡਾ ਜਿਹੜਾ ਅਸੀਂ ਵੀ ਜਿਹੜੇ ਮੀਡੀਆ ਦੇ ਮਾਧਿਅਮ ਰਾਹੀਂ ਜਿਹੜੀ ਗੱਲ ਲੋਕਾਂ ਨੂੰ ਕਹਿ ਰਹੇ ਆ ਜਿਹੜੀ ਉਹਨਾਂ ਨੂੰ ਜਚਾਉਣਾ ਚਾਹੁੰਦੇ ਆ ਮੀਡੀਆ ਮਾਧਿਅਮ ਰਾਹੀਂ ਨਾ, ਅਸੀਂ ਇਹ ਦੇਖੋ, ਸਮਝੋ ਇਸ ਗੱਲ ਨੂੰ ਕਿ ਅਸੀਂ ਮੀਡੀਆ ਨੂੰ ਕਦੋਂ ਯੂਜ਼ ਕਰਦੇ ਆ।
ਜੀ,
ਅਸੀਂ ਮੀਡੀਆ ਨੂੰ ਉਦੋਂ ਯੂਜ਼ ਕਰਦੇ ਹਾਂ ਜਦੋਂ ਮੈਂ ਦਾਇਰਾ ਵਧਾਉਣਾ ਚਾਹੁੰਦਾ ਹੁੰਦਾ, ਜਦੋਂ ਮੈਂ ਆਪਣੀ ਕੋਈ ਗੱਲ ਦਾ ਦਾਇਰਾ ਵਧਾਉਣਾ ਚਾਹੁੰਦਾ ਹਾਂ। ਇਹਦੇ ਵਿੱਚ ਦੋ ਤਰ੍ਹਾਂ ਦੇ ਲੋਕ ਹੁੰਦੇ ਨੇ ਜਿਨ੍ਹਾਂ ਦੀ ਇਹ ਮਨਸ਼ਾ ਜਾਂ ਚੰਗੀ ਹੁੰਦੀ ਹੈ ਜਾਂ ਮਾੜੀ ਹੁੰਦੀ ਹੈ। ਹੁਣ ਕਈ ਮਾੜੇ ਕੰਮ ਵੀ ਲੋਕ ਮੀਡੀਆ ਦੇ ਮਾਧਿਅਮ ਰਾਹੀਂ ਹੀ ਦੇਖਦੇ ਆ।
ਹੁਣ ਜਿਹੜੇ ਚੰਗੇ ਦੇਖਣਾ ਚਾਹੁੰਦੇ ਆ, ਉਹਨਾਂ ਨੂੰ ਵੀ ਜੇ ਗੱਲ ਕੋਈ ਪਹੁੰਚਾਣੀ ਚਾਹੁੰਦੇ ਆ ਤੇ ਸਾਨੂੰ ਇਹੀ ਪਲੇਟਫਾਰਮ ਤੋਂ ਆਪਣੀ ਗੱਲ ਉਹਨਾਂ ਤੱਕ ਪਹੁੰਚਾਣੀ ਹੈ ਕਿ ਤੁਸੀਂ Netflix ਜਾਂ ਹੋਰ ਵੀ ਜਿਹੜੀਆਂ ਵੀ ਸਾਈਟਾਂ ਨੇ, ਇਹਨਾਂ ਤੋਂ ਇਹੋ ਜਿਹੀਆਂ ਮੂਵੀਆਂ ਨਾ ਦੇਖ ਕੇ ਇਹਨਾਂ ਨੂੰ ਤਾਕਤ ਨਾ ਦਿਓ। ਬੇਸਿਕਲੀ ਇਹ ਕਮਰਸ਼ੀਅਲ ਪਲੇਟਫਾਰਮ ਆ, ਇਹਨਾਂ ਨੂੰ ਇਹਦੇ ਚੋਂ ਸਿਰਫ ਪੈਸਾ ਦਿਖਦਾ ਆ, ਪੈਸੇ ਦੇ ਕਰਕੇ ਸਾਰਾ ਕੁਝ ਇਹ ਕਿਰਦਾਰ ਦਿਖਾਉਂਦੇ ਆ, ਜਚਾਉਂਦੇ ਆ। ਇਹਨਾਂ ਅੰਦਰ ਜਿੱਦਾਂ ਮਨਜੀਤ ਸਿੰਘ ਨੇ ਦੱਸਿਆ, ਇੱਕ ਪੈਸੇ ਦਾ ਵੀ ਕੋਈ ਬਦਲਾਵ ਨਹੀਂ ਆਉਂਦਾ ਇਹਨਾਂ ਸਾਰਾ ਕੁਝ ਕਰਕੇ ਵੀ। ਤੇ ਇਹੀ ਚੀਜ਼ ਉਹਨਾਂ ਨੂੰ ਵੀ ਸਮਝਣੀ ਚਾਹੀਦੀ ਆ। ਇਮਾਨਦਾਰੀ ਸਿਰਫ ਇਹ ਨਹੀਂ ਹੈਗੀ ਆ ਕਿ ਮੈਂ ਆਪਣੇ ਨਾਮ ਦੇ ਨਾਲ ਸਿੱਖ ਕੌਰ ਲਗਾ ਕੇ, ਸਿੰਘ ਜਾਂ ਕੌਰ ਲਗਾ ਕੇ ਮੈਂ ਸਿੱਖ ਹਾਂ। ਸਾਡੀ ਬਣਦੀ ਰਿਸਪੌਂਸਿਬਿਲਟੀ ਆ ਕਿ ਅਸੀਂ ਹਰ ਤਰੀਕੇ ਦੇ ਨਾਲ ਯਤਨ ਕਰੀਏ ਜਿਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਕਮਜ਼ੋਰ ਪੈਣ ਤੇ ਸਿੱਖੀ ਤਾਕਤਵਰ ਹੋਵੇ।
ਠੀਕ। ਕੀ ਲੱਗਦਾ ਤੁਹਾਨੂੰ ਹੁਣ ਫਿਊਚਰ ਦੇ ਵਿੱਚ ਇਸ ਮੂਵੀ ਨੂੰ ਜਿਹੜਾ ਉਹ ਰੋਕਣ ਦੇ ਲਈ ਕਿਹੜੇ ਤੁਹਾਡੇ ਪਲਾਨਸ ਨੇ, ਕਿਵੇਂ ਤੁਸੀਂ ਕੰਮ ਕਰੋਗੇ?
ਦੇਖੋ, ਕੱਲੀ ਇਹ ਮੂਵੀ ਨਹੀਂ, ਇਹ ਜਿਹੜਾ ਵਰਤਾਰਾ ਸ਼ੁਰੂ ਹੋ ਗਿਆ ਨਾ, ਇਹਦੇ ਤੇ ਸਾਨੂੰ ਮਤਲਬ ਕਿਉਂਕਿ ਜਿਸ ਤਰ੍ਹਾਂ ਇਹਨਾਂ ਨੇ ਤੇ ਇੱਕ ਤੀਰ ਨਾਲ ਦੋ ਨਿਸ਼ਾਨੇ ਕਰਨ ਦੀ ਕੋਸ਼ਿਸ਼ ਕੀਤੀ ਭਈ ਤੁਸੀਂ ਸਿਧਾਂਤਕ ਢਾਹ ਵੀ ਲਾਓ ਤੇ ਤੁਸੀਂ ਪੰਥ ਦੇ ਅੰਦਰ ਹੀ ਦੋ ਫਾੜ ਵੀ ਕਰ ਦਿਓ ਲੋਕਾਂ ਨੂੰ, ਕੋਈ ਪੱਖ 'ਚ ਚੱਲ ਜਾਵੇ ਤੇ ਕੋਈ ਵਿਰੋਧ 'ਚ ਚੱਲ ਜਾਵੇ। ਇਹਦਾ ਪੱਕਾ ਸੋਲੂਸ਼ਨ ਕਰਨ ਦੇ ਲਈ ਅਸੀਂ ਚਾਹੁੰਦੇ ਵੀ ਸਾਡਾ ਕੋਈ ਪੈਨਲ, ਕੋਈ ਬੋਰਡ ਇਦਾਂ ਦਾ ਬਣੇ ਜਿਹਦੇ ਲਈ ਅਸੀਂ ਮਤਲਬ ਕਰ ਲਈਏ ਤਿਆਰੀ ਔਰ ਬਹੁਤ ਜਲਦ ਬਣਾਵਾਂਗੇ ਅਸੀਂ ਉਹਨੂੰ ਬਕਾਇਦਾ ਜਿਹੜਾ ਹੈਗਾ ਆ ਉਹਨੂੰ ਪੱਕਿਆ ਕਰਨ ਦੇ ਲਈ ਅਕਾਲ ਤਖਤ ਸਾਹਿਬ ਤੇ ਵੀ ਜਾਵਾਂਗੇ ਉਹਨੂੰ ਕਰਨ ਦੇ ਲਈ ਵੀ ਇਦਾਂ ਦਾ ਵਰਤਾਰਾ ਅੱਗੇ ਨਾ ਵੱਧ ਸਕੇ, ਇਹਨੂੰ ਰੋਕਿਆ ਜਾ ਸਕੇ। ਤੇ ਜਿਹੜੇ ਪ੍ਰਚਾਰ ਦੇ ਕੋਈ ਤਰੀਕੇ ਆ, ਹੁਣ ਜਿਵੇਂ ਪਹਿਲਾਂ ਵੀ ਮੈਂ ਕਿਹਾ ਸੀ ਇੱਕ ਵਾਈਟ 'ਚ, ਘੁੱਗੀ ਹੁਣਾਂ ਨੇ ਅਰਦਾਸ ਮੂਵੀ ਬਣਾਈ, ਕਿਸੇ ਨੇ ਕੋਈ ਵਿਰੋਧ ਕੀਤਾ? ਜੇ ਤੁਸੀਂ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ, ਤੁਸੀਂ ਸਿਧਾਂਤ ਨੂੰ ਅੱਜ ਦੇ ਸੰਦਰਭ ਦੇ ਵਿੱਚ ਕਿਸੇ ਤਰੀਕੇ ਦੇ ਨਾਲ ਵੀ ਲਿਆ ਕੇ ਪੇਸ਼ ਕਰ ਸਕਦੇ ਆ। ਬੜੇ ਸਾਰੇ ਤਰੀਕੇ ਆ ਪ੍ਰਚਾਰ ਦੇ, ਹੋਰ ਤਰੀਕੇ ਨਾਲ ਵੀ। ਇਹ ਨਹੀਂ ਕਹਿੰਦੇ ਵੀ ਜਿਹੜਾ ਇਹ ਮੀਡੀਆ ਜਾਂ ਇਹ ਪੱਖ ਇਹਨੂੰ ਅਸੀਂ ਛੱਡ ਦਈਏ ਵੀ ਫਿਲਮਾਂ ਨਾ ਬਣਨ। ਉਹਦੇ ਤਰੀਕੇ ਹੋ ਸਕਦੇ, ਉਹਦੇ ਢੰਗ ਹੋ ਸਕਦੇ ਆ ਜਿਹਨੂੰ ਪੰਥ ਪ੍ਰਵਾਨ ਕਰੇ। ਉਹਨੂੰ ਕੋਈ ਮਨਜੀਤ ਸਿੰਘ, ਕੋਈ ਜਥੇਬੰਦੀ, ਕੋਈ ਧਿਰ ਨਹੀਂ, ਜਿਹਨੂੰ ਪੰਥ ਪ੍ਰਵਾਨਗੀ ਦੇਵੇ ਵੀ ਆਹ ਠੀਕ ਹੈ ਯਾਰ, ਇਸ ਤਰੀਕੇ ਨਾਲ ਵੀ ਪ੍ਰਸਾਰ ਹੋ ਸਕਦਾ, ਪ੍ਰਚਾਰ ਹੋ ਸਕਦਾ। ਸਿੱਖੀ ਜੀਵਨ ਜੀਣ ਲੋਕੀ ਉਧਰ ਨੂੰ ਤੁਰਨ। ਮੇਰੇ ਬੱਚੇ ਸਿੱਖ ਉਦੋਂ ਬਣਨਗੇ ਜਦੋਂ ਮੈਂ ਉਹ ਜੀਵਨ ਜੀਊਂਗਾ। ਮੈਂ ਜਦੋਂ ਐਕਟਿੰਗ ਕਰੂੰਗਾ ਨਾ, ਮੇਰੇ ਬੱਚੇ ਨਹੀਂ ਬਣਨਗੇ ਉਹ। ਮੈਂ ਕਦੇ ਦਾੜੀ ਰੱਖ ਲਈ, ਕਦੇ ਕਟਾ ਲਈ, ਕਦੇ ਮੈਂ ਦਮਾਲਾ ਬੰਨ ਲਿਆ, ਕਦੇ ਨਹੀਂ, ਤੇ ਬੱਚੇ ਮੇਰੇ ਵਾਂਗੂ ਹੀ ਕਰਨਗੇ।
ਤੇ ਬਿਲਕੁਲ ਇਹੋ ਜਿਹੇ ਕਿਰਦਾਰ ਤੁਹਾਨੂੰ ਲੱਗਦਾ ਕਿ ਬੱਚੇ ਸਿੱਖਣਗੇ? ਕਿਉਂਕਿ ਜੇ ਮੰਨ ਲਓ ਅੱਜ ਇਹ ਲੋਕ ਕਹਿੰਦੇ ਪਏ ਨੇ ਕਿ ਸਿੱਖੀ ਵੱਲੋਂ ਪ੍ਰੇਰਿਤ ਕਰਨ ਦੇ ਲਈ ਅਸੀਂ ਆਪਣੇ ਬੱਚੇ ਨੂੰ ਇਹ ਫਿਲਮ ਦਿਖਾ ਰਹੇ ਹਾਂ, ਗਿੱਪੀ ਤੋਂ ਇੱਕ ਵਾਰ ਇਨਫਲੂਐਂਸ ਹੋ ਗਏ ਬੱਚੇ, ਉਸ ਤੋਂ ਬਾਅਦ ਉਹ ਗਿੱਪੀ ਦੀਆਂ ਬਾਕੀ ਮੂਵੀਜ਼ ਵੀ ਦੇਖਣਗੇ। ਜਦੋਂ ਬਾਕੀ ਮੂਵੀਜ਼ ਦੇਖਣਗੇ ਤਾਂ ਕਹਿਣਗੇ ਜੀ ਉਸ ਫਿਲਮ 'ਚ ਉਹਨੇ ਉੱਦਾਂ ਕੀਤਾ ਸੀ ਤੇ ਅਸੀਂ ਉੱਦਾਂ ਦੇ ਬਣ ਗਏ, ਹੁਣ ਉਹਦਾ ਰੂਪ ਚੇਂਜ ਹੈ ਤੇ ਅਸੀਂ ਕੁਝ ਅਜਿਹਾ ਕਰੀਏ।
ਦੇਖੋ, ਇਮੋਸ਼ਨਸ ਜਿਹੜੇ ਹੁੰਦੇ ਆ ਨਾ, ਬਹੁਤ ਪਾਵਰਫੁਲ ਚੀਜ਼ ਹੁੰਦੀ ਹੈ।
ਬਿਲਕੁਲ।
ਇਹ ਲੋਕ ਇਮੋਸ਼ਨਸ ਨੂੰ ਕਿਵੇਂ ਆਪਾਂ ਇਸਤੇਮਾਲ ਕਰਨਾ, ਉਹਨੂੰ ਖੱਟਣਾ ਕਿੱਦਾਂ ਹੈ ਆਪਣੇ 'ਚ, ਉਹਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ।
ਬਿਲਕੁਲ।
ਜਦੋਂ ਚਾਰ ਸਾਹਿਬਜ਼ਾਦੇ ਮੂਵੀ ਆਈ ਸੀ, ਬਹੁਤ ਸਾਰੇ ਲੋਕਾਂ ਨੇ ਰੋ ਰੋ ਕੇ ਵਾਈਟ ਦਿੱਤੇ, ਸਾਡੇ ਬੱਚੇ ਰੋਂਦੇ ਬਾਹਰ ਨਿਕਲੇ, ਉਹ ਕਹਿੰਦੇ ਵੀ ਅਸੀਂ ਸਾਹਿਬਜ਼ਾਦਿਆਂ ਨੂੰ ਸਮਝਿਆ, ਸਾਨੂੰ ਪਤਾ ਲੱਗਾ। ਮੈਂ ਉਦੋਂ ਵੀ ਇੱਕ ਸਵਾਲ ਕੀਤਾ ਸੀ ਮੀਡੀਆ ਦੇ ਜ਼ਰੀਏ ਲੋਕਾਂ ਨੂੰ ਕਿ ਤੁਹਾਡੇ ਕੋਲ ਕੋਈ ਐਸੀ ਪਾਵਰ, ਕੋਈ ਐਸਾ ਟੂਲ ਹੈ ਕਿ ਜਿਹੜੇ ਬੱਚੇ ਨੇ ਚਾਰ ਸਾਹਿਬਜ਼ਾਦੇ ਜਾਂ ਦੋ ਸਾਹਿਬਜ਼ਾਦੇ ਕਾਰਟੂਨ ਮੂਵੀ ਦੇਖ ਲਈ, ਉਹਦੀ ਮਾਨਸਿਕਤਾ ਚੋਂ ਕਾਰਟੂਨ ਕੱਢ ਦਿਓ ਤੁਸੀਂ। ਉਹ ਅੱਖਾਂ ਬੰਦ ਕਰਕੇ ਜਦੋਂ ਵੀ ਚਾਰ ਸਾਹਿਬਜ਼ਾਦਿਆਂ ਨੂੰ ਚਿਤਵੂਗਾ, ਦੁਨੀਆ ਦੀ ਕੋਈ ਤਾਕਤ ਉਹਦੇ ਜ਼ਿਹਨ ਦੇ ਵਿੱਚੋਂ ਕਾਰਟੂਨ ਨਹੀਂ ਕੱਢ ਸਕੂਗੀ।
ਬਿਲਕੁਲ।
ਇੱਕ ਉਡਾਰੀ ਅਕਾਲ ਪੁਰਖ ਪਰਮਾਤਮਾ ਦੀ ਸੋਝੀ ਦੀ। ਮੈਂ ਕੋਈ ਮੰਨ ਲਓ ਕਿਰਦਾਰ ਨਹੀਂ ਦੇਖਿਆ ਸਾਹਿਬਜ਼ਾਦਿਆਂ ਦਾ, ਜਾਂ ਮੈਂ ਕੋਈ ਨਾਮ ਲਵਾਂ ਐਸਾ ਜਿਹੜਾ ਤੁਸੀਂ ਕਦੀ ਨਹੀਂ ਸੁਣਿਆ, ਤੇ ਤੁਹਾਨੂੰ ਜੋ ਅਕਾਲ ਪੁਰਖ ਪਰਮਾਤਮਾ ਸੋਝੀ ਦੇਊਗਾ ਨਾ, ਤੁਹਾਡਾ ਬ੍ਰੇਨ ਉਹ ਚਿਤਵੂਗਾ।
ਬਿਲਕੁਲ।
ਉਹ ਇਲਾਹੀ ਹੋਏਗਾ, ਉਹ ਮੇਰਾ ਦਿੱਤਾ ਨਹੀਂ ਹੋਏਗਾ। ਜਦੋਂ ਅਸੀਂ ਸਾਹਿਬਜ਼ਾਦਿਆਂ ਨੂੰ ਚਿਤਵਦੇ ਆ ਨਾ, ਤੇ ਉਹ ਅਕਾਲ ਪੁਰਖ ਦੀ ਬਖਸ਼ਿਸ਼ ਨਾਲ ਸਭ ਤੋਂ ਵੱਧ ਖੂਬਸੂਰਤ ਚਿਤਵਦੇ ਆ।
ਬਿਲਕੁਲ।
ਵੀ ਜਿਹੜੇ ਗੁਰੂ ਅਕਾਲ ਦੇ ਰੂਪ ਨੇ, ਉਹਨਾਂ ਦੇ ਜਿਹੜੇ ਬਰਸ਼ੰਦ ਨੇ, ਉਹ ਕਿੱਡੇ ਖੂਬਸੂਰਤ ਹੋਣਗੇ। ਇਹਨਾਂ ਨੇ ਕਾਰਟੂਨ ਬਣਾ ਕੇ ਪੇਸ਼ ਕਰ ਦਿੱਤੇ। ਸਾਡੇ ਦਿਲ ਤੇ ਜਿਹੜੀ ਸੱਟ ਵੱਜੀ ਨਾ, ਉਹ ਅਸੀਂ ਜਾਣਦੇ।
ਹੁਣ ਸੈਂਸਰ ਬੋਰਡ ਦੀ ਤਿਆਰੀ ਹੈ, ਮੀਟਿੰਗ ਹੋ ਚੁੱਕੀ ਹੈ ਇਹਦੇ ਲਈ ਖਾਸ?
ਬਿਲਕੁਲ, ਅਸੀਂ ਪੂਰੇ ਫੁੱਲ ਤਿਆਰੀ ਦੇ ਵਿੱਚ ਹਾਂ। ਬਹੁਤ ਜਲਦ ਅਸੀਂ ਜਿਹੜਾ ਹੈਗਾ ਆ ਉਹ ਬਾਕੀ ਪੰਥ ਦੇ ਆ ਜਿਹੜੀਆਂ ਸੁਹਿਰਦ ਜਥੇਬੰਦੀਆਂ, ਧਿਰਾਂ ਤੇ ਜਿਹੜੇ ਨੁਮਾਇੰਦੇ ਨੇ, ਉਹਨਾਂ ਨੂੰ ਇਕੱਤਰ ਕਰਕੇ ਇਸ ਚੀਜ਼ ਦੇ ਉੱਤੇ ਬਹੁਤ ਜਲਦ ਇੱਕ ਕੰਮ ਕਰਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇਹ ਸਨ ਸਿੱਖ ਜਥੇਬੰਦੀਆਂ ਜਿਨ੍ਹਾਂ ਦੇ ਵੱਲੋਂ ਮੂਵੀ ਅਕਾਲ ਦਾ ਵਿਰੋਧ ਕੀਤਾ ਜਾ ਰਿਹਾ ਹੈ। ਤਾਂ ਜਲਦੀ ਹੀ ਇਹਨਾਂ ਦਾ ਕਹਿਣਾ ਹੈ ਕਿ ਇਸ ਖਾਸ ਚੀਜ਼ਾਂ ਦੇ ਲਈ ਇੱਕ ਸੈਂਸਰ ਬੋਰਡ ਜਿਹੜਾ ਹੈ ਉਹ ਤਿਆਰ ਕੀਤਾ ਜਾਵੇਗਾ, ਜਿਸ ਦੀ ਪ੍ਰਵਾਨਗੀ ਤੋਂ ਬਿਨਾਂ ਸਿੱਖਾਂ ਦੇ ਨਾਲ ਰਿਲੇਟਡ ਕੋਈ ਵੀ ਫਿਲਮ ਜਿਹੜੀ ਹੈ, ਕੋਈ ਵੀ ਕਿਸੇ ਵੀ ਤਰੀਕੇ ਦਾ ਮਤਲਬ ਕੁਝ ਵੀ ਸੋਸ਼ਲ ਮੀਡੀਆ ਤੇ ਅਗਰ ਪੋਸਟ ਕਰਨਾ ਹੈ ਤਾਂ ਬਿਨਾਂ ਪ੍ਰਵਾਨਗੀ ਤੋਂ ਨਹੀਂ ਪੋਸਟ ਕੀਤਾ ਜਾਵੇਗਾ। ਤਾਂ ਤੁਹਾਡੇ Akaal Movie ਦੇ ਬਾਰੇ ਕੀ ਵਿਚਾਰ ਨੇ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਪਰ ਸਿੱਖ ਜਥੇਬੰਦੀਆਂ ਨੇ ਸਿੱਧੇ ਤੌਰ ਦੇ ਉੱਪਰ ਕਹਿ ਦਿੱਤਾ ਕਿ ਇਹ ਧਰਮ ਪ੍ਰਚਾਰ ਦਾ ਸਾਧਨ ਨਹੀਂ, ਇਹ ਤਾਂ ਸਿੱਖਾਂ ਨੂੰ ਐਕਸਪਲੋਇਟ ਕਰਕੇ ਉਹਨਾਂ ਕੋਲੋਂ ਪੈਸੇ ਜਿਹੜੇ ਨੇ ਉਹ ਬਟੋਰੇ ਜਾ ਰਹੇ ਨੇ। ਫਿਲਹਾਲ ਕੈਮਰਾ ਪਰਸਨ ਰੋਹਿਤ ਨਾਲ ਮਨਪ੍ਰੀਤ ਕੌਰ, ਸੁਰਖਾਬ ਮੀਡੀਆ, ਜਲੰਧਰ।